ਪੰਜਾਬ ਭਰ ਦੇ ਵਿੱਚ ਬੇਮੌਸਮੀ ਹੋਈ ਬਰਸਾਤ ਦੇ ਕਾਰਨ ਕਿਸਾਨਾਂ ਦੀਆਂ ਫਸਲਾਂ ਤਹਿਸ-ਨਹਿਸ ਹੋ ਚੁੱਕੀਆਂ ਨੇ, ਜਿੱਥੇ ਹਰ ਪਾਸੇ ਕਿਸਾਨ ਇਹ ਗੱਲ ਕਹਿ ਰਹੇ ਨੇ ਕਿ ਬੇਮੌਸਮੀ ਬਰਸਾਤ ਅਤੇ ਹਨੇਰੀ ਝੱਖੜ ਦੇ ਕਾਰਨ ਉਹਨਾਂ ਦੀਆਂ ਬੁਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਨੇ। ਉੱਥੇ ਹੀ ਨਾਭਾ ਬਲਾਕ ਦੇ ਪਿੰਡ ਥੂਹੀ ਦਾ ਰਹਿਣ ਵਾਲਾ ਇੱਕ ਕਿਸਾਨ ਇਹ ਗੱਲ ਕਹਿ ਰਿਹਾ ਹੈ ਕਿ ਉਸ ਦੀ ਫਸਲ ਤੇ ਇਸ ਹਨੇਰੀ ਤੇ ਝੱਖੜ ਦਾ ਬਿਲਕੁਲ ਵੀ ਅਸਰ ਨਹੀਂ ਹੋਇਆ। ਜੀ ਹਾਂ, ਕਿਉਂਕਿ ਪਿੰਡ ਥੂਹੀ ਦੇ ਰਹਿਣ ਵਾਲੇ ਸੁੱਖਾ ਸਿੰਘ ਨਾਂ ਦੇ ਇਸ ਕਿਸਾਨ ਨੇ ਦੱਸਿਆ ਹੈ ਕਿ ਇਸ ਨੇ ਕਣਕ ਦੀ ਬਿਜਾਈ ਮਲਚਰ ਵਿਧੀ ਰਾਹੀਂ ਕੀਤੀ ਸੀ, ਜੋ ਕਿ ਇੱਕ ਨਵੀਂ ਤਕਨੀਕ ਹੈ। ਪਰ ਜਦੋਂ ਇਸ ਨੇ ਕਣਕ ਦੀ ਬਿਜਾਈ ਕੀਤੀ ਸੀ ਤਾਂ ਲੋਕ ਇਸ ਦਾ ਮਜ਼ਾਕ ਉਡਾਉਂਦੇ ਸੀ, ਪਰ ਹੁਣ ਮਲਚਰ ਵਿਧੀ ਰਾਹੀਂ ਕੀਤੀ ਬਿਜਾਈ ਦੇ ਕਾਰਨ ਇਸ ਦੀ ਫਸਲ ਬਿਲਕੁਲ ਵੀ ਖਰਾਬ ਨਹੀਂ ਹੋਈ, ਜਿਸ ਕਰਕੇ ਬਾਕੀ ਕਿਸਾਨ ਹੁਣ ਸੁੱਖਾ ਸਿੰਘ ਦੀ ਵਾਹ ਵਾਹ ਕਰ ਰਹੇ ਨੇ।
ਫਸਲ ਬਾਰਿਸ਼ ਦੇ ਨਾਲ ਬਿਲਕੁਲ ਤਬਾਹ ਹੋ ਚੁੱਕੀ ਹੈ, ਤੁਹਾਡੀ ਬਿਲਕੁਲ ਉਸੇ ਤਰ੍ਹਾਂ ਖੜੀ ਹੈ, ਕੀ ਕਾਰਨ ਆ?
ਇਹ ਦੇਖੋ ਜੀ, ਇੱਕ ਤਾਂ ਮੈਂ ਮਲਚਰ ਵਿਧੀ ਨਾਲ ਕਣਕ ਬੀਜੀ ਤੀ, ਇਹ ਕੁਛ ਮੈਂ ਸੁਪਰ ਸੀਡਰ ਨਾਲ ਬੀਜੀ ਤੀ। ਇਹਦੇ ਵਿੱਚ ਮੈਨੂੰ ਲੱਗਦਾ ਵੀ ਜ਼ਿਆਦਾ ਕਾਰਨ ਇੱਕ ਤਾਂ ਧਰਤੀ ਦੀ ਸਖਤ ਆ ਅਤੇ ਬੀਜ ਦਾ ਵੀ ਫਰਕ ਜ਼ਿਆਦਾ। ਮੈਂ 30 ਕਿੱਲੋ ਬੀਜ ਪਾਇਆ ਇਹਦੇ ਵਿੱਚ ਜੀ, ਕਿਉਂਕਿ ਜ਼ਿਆਦਾ ਬੀਜ ਵੀ ਦੇਖੋ ਗਿਰ ਜਾਣਾ। ਹੁਣ ਇੱਧਰ ਮੇਰੇ ਨਾਲ ਕਣਕ ਆ ਜੀ, ਇਹਦੇ ਵਿੱਚ ਮੈਂ 45 ਕਿੱਲੋ ਬੀਜ ਪਾਇਆ, ਇਹਦੇ ਵਿੱਚ ਪਾਇਆ ਮੈਂ 30 ਕਿੱਲੋ ਬੀਜ ਅਤੇ ਸਿੱਟਾ ਮਾਰ ਕੇ ਇਹ ਬੀਜੀ ਤੀ ਅਤੇ ਬਾਅਦ ਵਿੱਚ ਪਾਣੀ ਲਾਇਆ ਤੀ ਇਹਨੂੰ ਜੀ।
ਤੁਹਾਡੇ ਨਾਲ ਦੇ ਖੇਤ 'ਚ ਤਾਂ ਵਿਛੀ ਪਈ ਆ ਅਤੇ ਇੱਧਰ ਕਿਵੇਂ ਖੜ੍ਹੀ ਆ? ਇਸ ਦੇ ਪਿੱਛੇ ਮੇਨ ਮੋਟਿਵ ਕੀ ਹੈ ਇਸਦਾ?
ਇਹ ਇੱਕ ਤਾਂ ਦੇਖੋ ਜਿਵੇਂ ਹੁਣ ਇਹ ਵਾਹ ਕੇ ਬੀਜਦੇ ਆ, ਧਰਤੀ ਪੋਲੀ ਰਹਿੰਦੀ ਹੈ ਜੀ, ਪਾਣੀ ਜ਼ਿਆਦਾ ਖੜ੍ਹਦਾ ਤਾਂ ਮਤਲਬ ਕਿ ਜੜ੍ਹਾਂ ਉਹਦੀ ਹੁੰਦੀ ਆ। ਇਹ ਆਪਣੇ ਕਣਕ ਵਾਲਾ ਵਾਹਣ, ਆਪਣੇ ਸੋਰੀ ਜੀਰੀ ਵਾਲਾ ਵਾਹਣ ਆਉਂਦਾ ਜੀ, ਉਹ ਸਖਤ ਰਹਿੰਦਾ ਉਹ ਜਿੰਨਾ ਪਾਣੀ ਜਿਵੇਂ ਤੇੜਾਂ ਤੂੜਾਂ ਪੱਟਦੇ ਨੇ, ਪਾਣੀ ਨਾਲ ਹੁੰਦੇ ਖਾਈ ਜਾਂਦਾ ਜੀ ਉਹ ਵੀ ਸਿੱਲ ਰਹਿੰਦੀ ਹੈ ਧਰਤੀ ਦੇ ਵਿੱਚ ਪਰਾਲੀ ਨਾਲ। ਇਹਦਾ ਕਾਰਨ ਇਹੀ ਹੈ ਵੱਡਾ ਵੀ ਸਿੱਲ ਰਹਿਣ ਕਾਰਨ ਇਹ ਮਤਲਬ ਕਿ ਕਣਕ ਗਿਰਦੀ ਨਹੀਂ ਜੀ। ਇਹਦਾ ਕਾਫੀ ਫਰਕ ਹੈ ਜੀ ਇਹਦਾ। ਹੁਣ ਦੇਖੋ ਇਹ ਤਾਂ ਆਪਣਾ ਘੱਟੋ ਘੱਟ 2500 ਰੁਪਏ ਏਕੜ ਦਾ ਖਰਚਾ ਹੁੰਦਾ ਜੀ, ਜਿਵੇਂ ਸੁਪਰ ਸੀਡਰ ਬੀਜੀਏ ਜਾਂ ਤੁਸੀਂ ਘਰ ਦਾ ਆਪਣਾ ਟਰੈਕਟਰ ਨਾਲ ਵਾਹੁਣੇ ਬੀਜਦੇ ਹੋ ਤਾਂ ਵੀ 2000 ਤੋਂ ਉੱਪਰ ਖਰਚਾ ਹੁੰਦਾ ਜੀ, 2500 ਰੁਪਏ ਖਰਚਾ ਕਹਿ ਸਕਦੇ ਹੋ ਜੀ। ਇਹਦੇ ਉੱਪਰ ਕੁੱਲ 150 ਰੁਪਏ ਖਰਚਾ ਆਇਆ ਜੀ। ਹੁਣ ਤੁਸੀਂ ਐਵੇਂ ਦੱਸਦਾ ਵੀ 150 ਰੁਪਏ ਖਰਚਾ ਤੁਸੀਂ ਕਹੋਗੇ ਕਿਵੇਂ ਆਇਆ, ਕਿਉਂਕਿ ਘਰ ਦੇ ਟਰੈਕਟਰ ਨੇ ਜੀ, ਆਪਣੇ ਕਰਚੇ ਵਾਲਾ ਰੀਪਰ ਫੇਰਦੇ ਹਾਂ, ਸਿਰਫ 150 ਰੁਪਏ ਦਾ ਮਤਲਬ ਕਿ 1.5 ਲੀਟਰ ਦੇ ਤੇਲ ਨਾਲ ਮਤਲਬ ਕਿ ਫੇਰਿਆ ਜਾਂਦਾ ਜੀ।
ਜਿਵੇਂ ਪ੍ਰਦੂਸ਼ਣ ਆ, ਪ੍ਰਦੂਸ਼ਣ ਤੋਂ ਵੀ ਜਿਹੜੇ ਹੈਗੇ ਨਿਜਾਤ ਮਿਲਦੀ ਆ।
ਹਾਂ ਜੀ, ਦੇਖੋ ਸਰਕਾਰਾਂ ਅਤੇ ਕਿਸਾਨਾਂ ਦੀ ਅਤੇ ਜਥੇਬੰਦੀਆਂ ਦੀ ਸਿਰਫ ਇਹੀ ਇੱਕ ਮੁੱਦਾ ਬਣਿਆ ਪਿਆ। ਦੇਖੋ ਹੋਰ ਤਾਂ ਪ੍ਰਦੂਸ਼ਣ ਕਿੰਨਾ ਉੱਡਦਾ, ਸਿਰਫ ਕਿਸਾਨਾਂ ਨੂੰ ਮਤਲਬ ਕਿ ਘੇਰਿਆ ਜਾਂਦਾ, ਪਰ ਉਹ ਕਿਸਾਨਾਂ ਦਾ ਮੈਨੂੰ ਲੱਗਦਾ ਇਹ ਹੱਲ ਬਹੁਤ ਵਧੀਆ ਜੀ। ਇਹ ਸਰਕਾਰ ਵੀ ਇਹਦਾ ਸਾਥ ਦੇਵੇ ਵੱਧ ਤੋਂ ਵੱਧ। ਸਰ ਨੂੰ ਮੈਂ ਵੱਡੀ ਗੱਲ ਤੁਹਾਨੂੰ ਕਹਿੰਦਾ, ਥੂਹੀ ਪਿੰਡ ਦੇ ਵਿੱਚ ਸਾਡੇ ਨਾਭੇ ਦੇ ਹਲਕੇ ਦੇ ਦੇਵਮਾਨ ਸਰਦਾਰ ਗੁਰਦੇਵ ਸਿੰਘ ਜੀ, ਉਹ ਆਪ ਵਿਜ਼ਿਟ ਕਰਕੇ ਗਏ ਤੇ ਜਦੋਂ ਕਣਕ ਬੀਜੀ ਤੀ, ਉਹਨਾਂ ਨੇ ਵੀ ਬਹੁਤ ਵਧੀਆ ਸਾਰੀ ਟੀਮ ਆਈ ਤੀ ਉਹਨਾਂ ਦੀ, SDM ਸਾਹਿਬ ਮਤਲਬ ਕਿ ਤਹਿਸੀਲਦਾਰ ਸਾਹਿਬ, ਸਾਰੀ ਪੂਰੀ ਟੀਮ ਉਹਨਾਂ ਦੀ ਆ ਕੇ ਉਹ ਕਰਕੇ ਗਈ ਤੀ, ਵਿਜ਼ਿਟ ਕਰਕੇ ਗਈ ਤੀ। ਦੇਖੋ ਕਿਸਾਨਾਂ ਨੂੰ ਮੈਂ ਤਾਂ ਇਹ ਕਹਿੰਦਾ ਵੀ ਦੇਖੋ ਪਹਿਲਾਂ ਤਾਂ ਤੁਹਾਡਾ ਮਨ ਖੜਾਉਣਾ ਪਊਗਾ ਜੀ। ਜਦੋਂ ਤੁਸੀਂ ਮਨ ਖੜਾਓਗੇ ਸਾਰਾ ਕੁਛ। ਹੁਣ ਤੁਸੀਂ ਆਹ ਦੇਖੋ ਜੀ, ਮੇਰੀ ਕਣਕ ਬੀਜੀ ਦੇ ਤੁਸੀਂ ਉਹ ਦੇਖ ਲਓ ਜੀ, ਅਤੇ ਹੁਣ ਆਹ ਕਣਕ ਪੱਕੀ ਦੇ ਉਹ ਦੇਖ ਲਓ ਜੀ। ਬਸ ਇਹੀ ਹੈ ਜੀ, ਕਣਕ ਕਿਸਾਨ ਥੋੜ੍ਹਾ ਕਰਕੇ ਰਾਜੀ ਨਹੀਂ ਗੇ, ਇੱਕੋ ਮਤਲਬ ਕਿ ਲਾਈਨ 'ਤੇ ਚੱਲਦੇ ਆ ਰਹੇ ਨੇ ਸ਼ੁਰੂ ਦੇ ਵਿੱਚੋਂ ਵੀ ਯਾਰ ਗੁਆਂਢੀ ਨੇ ਬਿਜਲੀ ਆਪਾਂ ਵੀ ਉਵੇਂ ਬੀਜੋ, ਪਰ ਥੋੜ੍ਹੀ ਆਪ ਕੋਈ ਨਵਾਂ ਰਾਹ ਨਹੀਂ ਲੱਭ ਰਹੇ ਹੈਗੇ। ਜਦੋਂ ਨਵਾਂ ਰਾਹ ਲੱਭੋਗੇ ਤਾਂ ਆਟੋਮੈਟਿਕ ਤੁਹਾਨੂੰ ਮਤਲਬ ਕਿ ਹੱਲ ਉਹਦਾ ਮਿਲਣਾ ਹੀ ਮਿਲਣਾ ਜੀ।
ਇਹ ਕੁਦਰਤੀ ਕਰੋਪੀ ਹੁੰਦੀ ਆ, ਸਰਕਾਰਾਂ ਵੱਲ ਕਿਸਾਨ ਦੇਖਦੇ ਨੇ, ਤੁਹਾਨੂੰ ਤਾਂ ਜ਼ਰੂਰਤ ਨਹੀਂ ਪਈ। ਕੀ ਲੱਗਦਾ ਜੇ ਤੁਹਾਡੀ ਜਿਹੜੀ ਵਿਧੀ ਅਪਣਾ ਲੈਣ ਕਿਸਾਨ ਆ, ਲੱਗਦਾ ਵੀ ਜਿਹੜਾ ਹੈਗਾ ਇਸ ਤਰ੍ਹਾਂ ਨੁਕਸਾਨ ਨਹੀਂ ਝੱਲਣਾ ਪਊਗਾ ਕਿਸਾਨਾਂ ਨੂੰ?
ਦੇਖੋ ਹਾਂ ਜੀ, ਮੈਂ ਬਿਲਕੁਲ ਕਹਿ ਰਿਹਾ ਕਿਉਂਕਿ ਹੁਣ ਆਹ ਦੇਖੋ ਜੀ ਕਣਕ ਖੜ੍ਹੀ ਆ, ਦੇਖੋ ਕਿਤੇ ਨਾ ਕਿਤੇ ਲੋਕਾਂ ਨੇ ਮਤਲਬ ਕਿ ਜਿਹੜੀ ਫਸਲਾਂ ਗਿਰੀਆਂ ਉਹਨਾਂ ਨੂੰ ਦੇਖ ਕੇ ਮਨ ਤਾਂ ਦੇਖੋ ਪਰੇਸ਼ਾਨ ਹੈਗਾ, ਦੇਖੋ ਜਿਵੇਂ ਇਹੀ ਗੱਲ ਨਹੀਂ, ਪਰ ਉਰੇ ਆ ਕੇ ਥੋੜ੍ਹਾ ਮਨ ਖੜਦਾ ਵੀ ਯਾਰ ਹੈ ਨਾ ਵੀ ਆਹ ਤਕਨੀਕ ਵਰਤੀ ਦੀ ਆਪਾਂ ਨੇ ਵੀ ਇਹ ਵਧੀਆ ਕਾਮਯਾਬ ਹੋ ਗਈ, ਵੀ ਕਣਕ ਵੀ ਖੜ੍ਹੀ ਆ। ਹੁਣ ਇਹ ਤੋਂ ਬਾਅਦ ਝੱਖੜ ਝੋਲਾ ਮੈਨੂੰ ਲੱਗਦਾ ਨਹੀਂ ਆਊਗਾ ਜਿੰਨਾ ਹੁਣ ਆਇਆ। ਮੀਂਹ ਆਈ, ਹਨੇਰੀ ਆਈ, ਮੇਰੇ ਨਾਲ ਦੀ ਮੇਰੀ ਆਪਦੀ ਕਣਕ ਗਿਰੀ ਪਈ ਹੈ। ਦੇਖੋ ਮੈਂ ਹੋਰ ਨਹੀਂ ਕਹਿੰਦਾ, ਇਹ ਗਿਰੀ ਨਹੀਂ, ਵੱਟ ਦੇ ਨਾਲ ਵੱਟ ਆ ਦੇਖੋ ਜੰਮੀ, ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਸਿਰਫ ਵੱਟ 'ਤੇ ਹੀ ਖੜ੍ਹੇ ਹਾਂ ਆਪਾਂ ਅਤੇ ਵੱਟ ਨਾਲ ਦੇਖੋ ਇਹ ਕਣਕ ਸਾਰੀ ਗਿਰੀ ਪਈ ਆ, ਇਹ ਗਿਰੀ ਨਹੀਂ ਹੋਈ ਕਣਕ। ਇਹ ਤਕਨੀਕ ਹਾਂਜੀ
ਇਹ ਆ ਵੀ ਜਾਵੇ ਹਵਾ ਤਾਂ ਆਮ ਨਹੀਂ ਗਿਰਦੀ।
ਇਹਦਾ ਝਾੜ ਵੀ ਵੱਧ ਲੱਗਦਾ ਕੁਛ।
ਦੇਖੋ ਹਮੇਸ਼ਾ ਜਿਹੜੀ ਕਣਕ ਜਿਹੜੀ ਖੜ੍ਹੀ ਹੋਊਗੀ ਉਹ ਮਤਲਬ ਕਿ ਵੀ ਹਮੇਸ਼ਾ ਝਾੜ ਵਧੀਆ ਦਊਗੀ, ਤੂੜੀ ਵੀ ਵਧੂਗੀ ਜੀ ਅਤੇ ਝਾੜ ਵੀ ਵਧੀਆ ਦਊਗਾ ਜੀ। ਸਾਰਿਆਂ ਨਾਲੋਂ ਬਾਅਦ ਮਤਲਬ ਕਿ ਜ਼ਿਮੀਂਦਾਰ ਦਾ ਮਨ ਖੁਸ਼ ਆ ਜੀ, ਦੇਖੋ ਕਣਕ ਖੜ੍ਹੀ ਦਾ ਨਹੀਂ ਮਨ ਪਰੇਸ਼ਾਨ ਆ। ਦੇਖੋ ਇੱਕ ਜ਼ਿਮੀਂਦਾਰ ਆਏ ਜਿਹੜਾ ਹਰ ਵਕਤ ਥੋੜ੍ਹਾ ਖੁਸ਼ ਰਹਿੰਦਾ, ਨਹੀਂ ਤੁਸੀਂ ਕਿਸੇ ਬਾਣੇ ਦੇ ਘਰੇ ਮਤਲਬ ਕਿ ਆਪਣੇ ਹੈ ਨਾ ਨੂੰ ਨੁਕਸਾਨ ਹੋ ਜੇ, ਉਹ ਮਤਲਬ ਕਿ ਸਾਰੇ ਟੱਬਰ ਦੀ ਰੋਟੀ ਸੁੱਟ ਦਿੰਦੀ ਆ। ਇੱਕ ਸਿਰਫ ਕਿਸਾਨ ਆ ਜਿਹੜਾ ਹਰ ਵਕਤ ਖੁਸ਼ ਰਹਿੰਦਾ ਜੀ, ਲੱਖਾਂ ਦੀ ਫਸਲ ਉਹਦੀ ਮਤਲਬ ਕਿ ਅਸਮਾਨ ਸੇੜਾ ਪਈ ਆ, ਪਰ ਉਹ ਫਿਰ ਵੀ ਖੁਸ਼ ਰਹਿੰਦਾ ਜੀ।
ਦੇਖੋ ਜੀ, ਜਿਹੜੀ ਨਵਾਂ ਆਪਣੇ ਕੋਈ ਤਕਨੀਕ ਦਾ ਕੰਮ ਕਰਨਾ, ਉਹ 'ਚ ਰਿਸਕ ਲੈਣਾ ਪੈਂਦਾ। ਇਹ ਸੰਤੋਖ ਸਿੰਘ ਜੀ ਸਾਡੇ ਉਮਰ 'ਚ ਤਾਂ ਛੋਟੇ ਨੇ, ਪਰ ਮੈਂ ਤਾਂ ਇੱਕ ਕਿਸਮ ਦਾ ਇਹਨੂੰ ਗੁਰੂ ਏ ਮੰਨਣ ਵਾਲੀ ਗੱਲ ਕਰਦਾ, ਕਿਉਂ ਅਸੀਂ ਤਾਂ ਬਲਦਾਂ ਨਾਲ ਵਾਹੀ ਹੋਰ ਕਰੀ। ਇਹ ਮਤਲਬ ਰਿਸਕ ਲੈਂਦਾ, ਰਿਸਕ ਇਹਦਾ ਪੂਰਾ ਪਾਸ ਆ। ਮੈਂ ਇਹਦੇ ਨਾਲ ਤੇ ਉੱਦੇ ਦੀ ਦੇਖ ਰਿਹਾ, ਜਿੱਦਣ ਇਹ ਛਿੱਟਾ ਮਾਰਿਆ ਤੇ ਉਹਦੇ ਮਨ ਨਹੀਂ ਖੜ ਰਿਹਾ ਸੀ, ਪਰ ਹੁਣ ਅੱਜ ਇਹਨੂੰ ਦੇਖ ਕੇ ਮਤਲਬ ਪੂਰੀ 101% ਸਾਨੂੰ ਗਰੰਟੀ ਹੋ ਗਈ ਵੀ ਇਹ ਵਿਧੀ ਪਾਸ ਆ। ਇਹ ਤਾਂ ਵੱਡੀ ਗੱਲ ਆ। ਪ੍ਰਦੂਸ਼ਣ ਦਾ ਤਾਂ ਜੀ ਜਮੀ ਮੁੱਕੇ ਗਿਆ ਕੰਮ ਇਹ 'ਚ, ਖਰਚੇ ਦਾ ਵੀ ਮੁੱਕ ਗਿਆ, ਦੋ ਵੱਡੇ ਕਿਸਾਨਾਂ ਨੂੰ ਫਾਇਦੇ ਨੇ। ਜਿਹੜੀ ਤੁਸੀਂ ਨੇ ਕਿਹਾ ਵੀ ਕੁਦਰਤ ਦੀ ਗੱਲ ਆ, ਕੁਦਰਤ ਇੱਕ ਤਾਂ ਜੀ ਹਵਾ ਹੁੰਦੀ ਆ, ਇਹ 'ਚ ਤਾਂ ਚਲੋ ਸਾਡੇ ਕੁਛ ਪੱਲੇ ਪੈ ਜੂ। ਇੱਕ ਗੋਲਾ ਕਾਕੜਾ ਹੁੰਦਾ, ਉਹਦੀ ਮਾਰ ਤਾਂ ਕੋਈ ਵੀ ਫਸਲ ਨਹੀਂ ਝੱਲ ਸਕਦੀ। ਇਸ ਕਰਕੇ ਵੀ ਜਿਹੜੀ ਹਵਾ ਇੰਨੀ ਚੱਲੀ ਆ ਜਾਂ ਤੇਜ਼ ਚੱਲੀ ਆ, ਉਹ ਇਹਨੇ ਸਖਤ ਮੁਕਾਬਲਾ ਕੀਤਾ। ਉਹ ਮੁਕਾਬਲਾ ਕਾਹਨੂੰ ਕੀਤਾ? ਇਹਦਾ ਵਾਹਣ ਸਖਤ ਰਿਹਾ, ਪਾਣੀ ਦੀ ਸ਼ਕਤੀ ਵੱਧ ਦੀ ਖਾਣ ਦੀ, ਇਹ 'ਚ ਪਾਣੀ ਵੱਧ ਖੜਦਾ, ਇਸ ਕਰਕੇ ਇਹ ਕਣਕ ਡਿੱਗ ਗਈ।
ਕੀ ਲੱਗਦਾ ਤੁਸੀਂ ਵੀ ਜਿਹੜਾ ਹੈਗਾ ਖੁਸ਼ ਹੋਗੇ ਦੇਖ ਕੇ? ਕੀ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਤੁਸੀਂ ਵੀ ਇਸ ਦੇ ਰਾਹ 'ਤੇ ਚੱਲੋਗੇ?
ਦੇਖੋ ਜੀ, ਇਹ ਤਾਂ ਐਨ ਪੂਰਾ 101 ਗਾਹ ਨੂੰ ਤਾਂ ਕਹਿੰਦਾ ਚੌਲੀਓਂ ਵਿਆਹ ਹੋ ਗਿਆ, ਜਿਵੇਂ ਕਹਿੰਦੇ ਤੇ ਅੱਗੇ ਅੱਗੇ, ਇਹਦਾ ਚੌਲੀ ਵਿਆਹ ਵਾਲੀ ਗੱਲ ਆ ਜੀ। ਗਾਹ ਨੂੰ ਅਪਣਾਵਾਂਗੇ ਵਿਧੀ, ਪ੍ਰਦੂਸ਼ਣ ਦਾ ਵੀ ਮੁੱਕ ਗਿਆ ਕੰਮ। ਜੇ ਸਾਡਾ ਹੌਸਲਾ ਸਰਕਾਰ ਵਧਾਵੇ, ਜਿਵੇਂ ਹੁਣ ਇਹ ਆ ਗਿਆ ਸੰਤੋਖ ਸਿੰਘ ਦਾ ਹੌਸਲਾ ਵਧਾਉਣਾ ਚਾਹੀਦਾ, ਫਿਰ ਉਹਦੇ ਨਾਲ ਇੱਕ ਮਤਲਬ ਬੰਦੇ ਨੂੰ ਮਾਣ ਮਿਲ ਜਾਂਦਾ ਵੀ ਕਿਉਂ ਰਿਸਕ ਲਿਆ ਇਹਨੇ। ਇਸ ਕਰਕੇ ਮੈਂ ਕਹਿਣਾ ਵੀ ਇਹਦਾ ਬਹੁਤ ਹੀ ਵਧੀਆ ਵਿਧੀ ਆ, ਇਸ ਕਰਕੇ ਗਾਹ ਨੂੰ ਅਪਣਾਵਾਂਗੇ। ਬਹੁਤ ਪਾਸ ਅੱਖੀ ਦੇਖ ਲਈ ਹੁਣ, ਜਿਵੇਂ ਕਹਿੰਦਾ ਕੰਨੀ ਸੁਣੇ ਅੱਖੀ ਦੇਖੀ ਦਾ ਫਰਕ ਹੁੰਦਾ। ਹੁਣ ਵਿੱਚੇ ਖੜਿਆ, ਪੂਰਾ ਯਕੀਨ ਆ। ਜਦ ਜਿਹੜੇ ਬੀਜੀ ਦੀ ਜਦ ਜ਼ਰੂਰ ਮਨ ਡੋਲੇ ਖਾਂਦਾ ਸੀ, ਐਵੇਂ ਤੁਹਾਨੂੰ ਕਹਿ ਦਈਏ। ਕਈ ਹੋਰ ਵੀ ਵਿਰੋਧੀ ਕਹਿੰਦੇ ਆਇਆ ਜੀ ਫਲਾਣਾ ਜੀ।
ਮੈਂ ਸੰਤੋਖ ਸਿੰਘ ਦੇ ਪਿੰਡ ਦਾ ਹੀ ਹਾਂ ਜੀ, ਅਵਤਾਰ ਸਿੰਘ ਮੇਰਾ ਨਾਮ ਹੈ। ਇਹ ਕਣਕ ਦਾ ਗਿਰਨ ਦਾ ਤੇ ਨਾ ਗਿਰਨ ਦਾ ਵੱਡਾ ਕਾਰਨ, ਜਦ ਅਸੀਂ ਏਕੜ ਇਹ ਕਣਕ ਬੀਜੀ ਹੋਈ ਹੈ, ਇਹਦਾ ਜ਼ਮੀਨ ਵਾਹ ਲਈ, ਇਹ ਵਾਹ ਲਈ ਪੱਟ ਲਈ, ਜ਼ਮੀਨ ਪੋਲੀ ਹੋ ਗਈ। ਇਹ ਤੱਪੜਾ ਜੀਰੀ ਦੇ ਕਰਚੇ ਖੜੇ ਨੇ ਵਾਹਣ ਦੇ ਵਿੱਚ ਅੱਜ ਵੀ, ਕਿ ਇਹ ਕਣਕ ਸਖਤ ਚ ਕਣਕ ਹਰੀ ਹੋਈ ਪਈ ਹੈ ਨਾ, ਗਿਰਨਾ ਬੱਚੇ ਹੋਰ ਵੀ ਹਵਾ ਜੇ ਤਾਂ ਵੀ ਨਹੀਂ ਗਿਰਦੀ, ਇਹ ਖੜੀ ਉਹ ਪੱਕੂ। ਜਿਹੜੀ ਇੰਨੀ ਇੰਨੀ ਪਰਾਲਤੀ ਸਾਰਾ ਉਹ ਕੋਈ ਪ੍ਰਦੂਸ਼ਣ ਕਰਦੇ, ਉਹ ਸਾਰਾ ਗਲ ਕੇ ਵਿੱਚ ਖਾਦ ਬਣ ਗਈ ਉਹਦੀ। ਅੱਗੇ ਜੀਰੀ 'ਚ ਰੇਹ ਪਾਉਣ ਦੀ ਉਹਨਾਂ ਲੋੜ ਨਹੀਂ ਪਊਗੀ। ਜੇ ਇੱਥੇ ਜੀਰੀ ਲੱਗੂ, ਇਹ ਸਾਰੀ ਪਰਾਲੀ ਵਿੱਚ ਹੈ, ਸਾਰਾ ਕੰਮ ਕਰੂਗੀ ਪਰਾਲੀ ਇਹ ਕਰ।
ਇਹ ਮਜ਼ਬੂਤੀ ਵੱਧ ਗਈ ਉਲਟਾ ਜੀ।
ਇਹਦੀ ਮਜ਼ਬੂਤੀ ਵੱਧ ਗਈ, ਬਾਹੀ ਨਹੀਂ ਗਈ। ਗਿਰਨ ਦਾ ਕਾਰਨ ਵੱਡਾ ਇਹਦਾ ਇਹੀ ਆ ਵੀ ਇਹ ਜ਼ਮੀਨ ਤੱਪੜ ਪਈ ਹੈ, ਤੱਪੜ 'ਚ ਦਾਣਾ ਹਰਾ ਹੋ ਗਿਆ, ਉਹ ਕਾਹਨੂੰ ਗਿਰੂ? ਇਹ ਬਾਹਿਆ ਵਾ, ਪੋਲਾ ਵਾਹਣ, ਇਹਨੇ ਤਾਂ ਗਿਰਨਾ ਹੀ ਗਿਰਨਾ ਹੈ।
ਚਾਹੇ ਜਿੰਨਾ
ਕੀ ਲੱਗਦਾ ਜਿਵੇਂ ਲੱਖਾਂ ਰੁਪਏ ਦਾ, ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਕਿਸਾਨ ਦਾ ਪੰਜਾਬ ਵਿੱਚ,
ਹਾਂਜੀ ਬਿਲਕੁਲ, ਹਾਂਜੀ
ਜੇ
ਜੇ ਇਸ ਤਰ੍ਹਾਂ ਵਿਧੀ ਅਪਣਾਉਣ ਲੱਗਦਾ ਵੀ ਸਾਰੀ ਕਿਸਾਨ ਬਚ ਸਕਦੇ ਨੇ ਜੇ ਕੁਦਰਤੀ ਆਫਤ ਆ ਵੀ ਜਾਣਾ?
ਬਿਲਕੁਲ ਜੀ। ਇਸ ਕਣਕ ਦਾ ਇੱਕ ਕੁਆਂਟਲ ਵਿੱਘੇ ਦਾ ਫਰਕ ਰਹੂਗਾ। ਇਹ ਗਿਰੀ ਕਣਕ ਇੱਕ ਕੁਆਂਟਲ ਵਿੱਘਾ ਘੱਟ ਨਿਕਲੂ, ਇਹ ਕੁਆਂਟਲ ਵਿੱਘਾ ਵੱਧ ਨਿਕਲੂ। ਜੇ ਇਹ ਪੰਜ ਦੀ ਨਿਕਲਦੀ ਹੈ, ਇਹ ਚਾਰ ਦੀ ਨਿਕਲੂ ਗਿਰੀ ਹੋਈ ਬਰਾਬਰ ਨਾਲ। ਇਹ ਤੇ ਹਾਲਾਂਕਿ ਇਹਤੇ ਖਰਚਾ ਵੱਧ ਹੋਇਆ ਪਿਆ, ਇਹ ਕੁਆਂਟਲ ਵਿੱਘਾ ਘਟਾਊਗੀ ਗਿਰੀ ਹੋਈ ਕਣਕ ਬਾਅਦ ਲਾਜ਼ਮੀ ਘਟਦੀ ਹੈ। ਹੋ ਹੀ ਨਹੀਂ ਸਕਦਾ ਖੜੀ ਕਣਕ ਜਿੰਨੀ ਦੀ ਹੋਈ ਕਣਕ ਨਿਕਲਿਆ ਪਈ। ਇਹਦਾ ਇਹ ਵੱਡਾ ਫਾਇਦਾ ਕਿਸਾਨ ਦਾ, ਬਹੁਤ ਵੱਡਾ ਖਰਚਾ ਬਹੁਤ ਘੱਟ ਗਿਆ ਜੀ। ਕੰਮ ਉਦੋਂ ਹੀ ਨਿਬੜ ਗਿਆ, ਕਰਚੇ ਸਿੱਟਾ ਦੇ ਕੇ ਕਰਚੇ ਵੱਢ ਕੇ ਘਰ ਨੂੰ ਵਗ ਗਏ। ਨਹੀਂ ਤਾਂ ਕਿੰਨੇ ਕਿੰਨੇ ਦਿਨ 20 ਤੋਂ ਲੈ ਕੇ 25 ਲੀਟਰ ਦਾ ਇੱਕ ਕਿੱਲੇ 'ਚ ਦੂਏ ਲੋਟ ਬੀਜਣ ਤੇ ਡੀਜ਼ਲ ਲੱਗ ਜਾਂਦਾ ਹੈ। ਬਾਕੀ ਫਿਰ ਤੁਸੀਂ ਹੋਰ ਖਰਚੇ ਸੁਹਾਗੇ ਆ ਗਏ, ਹੋਰ ਹੋ ਗਏ, ਉਹ ਵੱਧ ਸਾਰਾ ਕੁਝ ਖਰਚੇ ਉੱਪਰ ਨੇ। ਇਹ ਚੀਜ਼ ਹੈ, ਇਹ ਜਿਹੜੀ ਬਿਜਾਈ ਹੈ, ਇਹ ਜਦ ਤਾਂ ਲੱਗੂ ਐ ਵੀ ਮੇਰੇ ਤਾਂ ਕਣਕ ਤੋਂ ਰਹੂਗਾ ਜ਼ਿਮੀਂਦਾਰ, ਜਦ ਤਾਂ ਜੱਟ ਕਣਕ ਤੋਂ ਰਹਿ ਗਿਆ। ਪਰ ਆ ਤੁਸੀਂ ਅੱਜ ਦੇਖ ਲਓ, ਇਹਦੇ ਨਾਲ ਅੱਜ ਇਹ 'ਚ ਜੀ ਲੱਗ ਰਿਹਾ ਹੈ ਆਪਣੇ ਸਾਹਮਣੇ।
ਠੀਕ।
ਇਹ ਬਹੁਤ ਤਕਨੀਕ ਠੀਕ ਹੈ, ਏਕੜ ਬਿਜਾਈ ਪਾਸ ਹੈ ਜੀ ਇਹ।
ਤੁਸੀਂ ਆਪਣੇ ਵੀ ਖੇਤਾਂ 'ਚ ਇਸ ਤਰ੍ਹਾਂ
ਹਾਂ, ਗਾਹਾਂ ਤੋਂ ਜ਼ਰੂਰ ਬੀਜਾਂਗੇ ਜੀ, ਅਸੀਂ ਵੀ ਬੀਜਾਂਗੇ, ਸਾਨੂੰ ਕਿਹੜਾ ਫਿਰ ਖਰਚ ਕਰਨ ਦੀ ਜ਼ਿਆਦਾ ਜ਼ਰੂਰਤ ਹੈ।
ਹੋਰ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂ, ਇਹੀ ਮੈਸੇਜ ਹੈ ਜੀ ਇਹ ਕਿ ਸਕੀਮਾਂ ਦੇਖ ਲਓ, ਸਭ ਦੇ ਸਾਹਮਣੇ ਹੈ, ਕੋਈ ਦੇਖ ਸਕਦਾ ਅੱਜ। ਤੇ ਇਹ ਪਾਸ ਹੈ ਸਕੀਮ, ਏਕੜ ਬੀਜੀ ਵੀ ਹੈ, ਇਹ ਪਾਸ ਹੈ ਸਕੀਮ ਫੇਲ, ਜ਼ਿਮੀਂਦਾਰ ਨੂੰ ਕੋਈ ਘਾਟਾ ਨਹੀਂ, ਏਕੜ ਬੀਜਣ 'ਚ ਫਾਇਦਾ ਹੈ। ਨਾਲੇ ਪਰਾਲੀ ਨਾ ਫੂਕੋ, ਕੋਈ ਲੋੜ ਨਹੀਂ, ਧੂੰਆਂ ਨਹੀਂ ਕਰਨਾ, ਜੀਰੀ ਵੱਢ ਕੇ ਕਰਚਿਆਂ 'ਚ ਸਿੱਟਾ ਦੇ ਕੇ ਉੱਪਰ ਕਰਚੇ ਵੱਢ ਦਿਓ, ਘਰ ਨੂੰ ਵਗ ਜਾਓ।
ਠੀਕ।
ਇਹ ਜਿਹੜੀ ਸੁੱਖਾ ਸਿੰਘ ਨੇ ਕਣਕ ਬੀਜੀ ਹੈ, ਇਹ ਤਕਨੀਕ ਪਹਿਲਾਂ ਲੋਕ ਇਹਨੂੰ ਮਖੌਲ ਕਰਦੇ ਸੀ ਵੀ ਇੱਥੇ ਕਣਕ ਨਹੀਂ ਹੋਣੀ, ਖਾਲੀ ਰਹਿ ਜਾਣਾ ਖੇਤ। ਪਰ ਆਹ ਰਿਜ਼ਲਟ ਕੀ ਹੈ, ਬਾਕੀਆਂ ਨਾਲੋਂ ਵਧੀਆ, ਲੋਕਾਂ ਦੀਆਂ ਕਣਕਾਂ ਨਾਲੋਂ ਝਾੜ ਵਧੀਆ ਹੋਊਗਾ ਇਹਦਾ। ਇਹ ਲੋਕਾਂ ਦੀ ਕਣਕਾਂ ਡਿੱਗੀਆਂ ਪਈਆਂ, ਇਹ ਕਣਕ ਖੜ੍ਹੀ ਹੈ, ਇਹਦੀ ਆਪਣੀ ਵੀ ਡਿੱਗੀ ਹੋਈ ਹੈ। ਭਾਵੇਂ ਇਹ ਉਹ ਦੂਜੇ ਤਰੀਕੇ ਨਾਲ ਬੀਜੀ ਸੀ, ਉਹ ਡਿੱਗ ਗਈ ਜਿਹੜੀ ਵਾਹ ਕੇ ਬੀਜੀ ਸੀ। ਇਸ ਦਾ ਕਾਰਨ ਇਹ ਹੈ ਵੀ ਜਦੋਂ ਜੀਰੀ ਵੱਢਣ ਤੋਂ ਬਾਅਦ ਤੁਰੰਤ ਕਣਕ ਦਾ ਸਿੱਟਾ ਮਾਰ ਕੇ, ਖਾਦ ਦਾ ਸਿੱਟਾ ਮਾਰ ਕੇ, ਕਰਚੇ ਵੱਢ ਕੇ ਪਾਣੀ ਲਾਤਾ, ਇਹ ਜ਼ਮੀਨ ਸਖਤ ਰਹੀ। ਸਖਤ ਰਹਿਣ ਕਾਰਨ ਕਣਕ ਦੀ ਜੜ ਜਿਹੜੀ ਆ ਸਖਤ ਹੈ, ਇਸ ਲਈ ਇਹ ਡਿੱਗਦੀ ਨਹੀਂ ਹੈ।
ਜਿੰਨੀ ਮਰਜ਼ੀ ਹਵਾ ਆ ਜਾਏ, ਡਿੱਗਦੀ ਨਹੀਂ ਹੈ। ਇਸ 'ਤੇ ਕੋਈ ਹੋਰ ਗੜੇਮਾਰੀ ਦਾ ਨੁਕਸਾਨ ਤਾਂ ਹੋ ਸਕਦਾ, ਹਵਾ ਨਾਲ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ। ਇਸ ਲਈ ਅਸੀਂ ਜਿਹੜੀ ਇਹ ਤਕਨੀਕ ਹੈ, ਜਿਹੜੇ ਲੋਕ ਇਹਨੂੰ ਮਖੌਲ ਕਰਦੇ ਸੀ, ਅੱਜ ਉਹ ਸ਼ਲਾਘਾ ਕਰਦੇ ਆ ਵੀ ਇਹ ਤਕਨੀਕ ਕਾਮਯਾਬ ਹੈ, ਇਸ ਤਰ੍ਹਾਂ ਕਿਸਾਨ ਨੂੰ ਅਪਣਾਉਣਾ ਚਾਹੀਦਾ। ਇਹਦੇ ਨਾਲ ਲਾਭ ਇੱਕ ਇਹ ਵੀ ਹੋਇਆ ਵੀ ਇਸ ਸਖਤ ਜ਼ਮੀਨ ਹੋਣ ਕਾਰਨ ਇਹਦੇ 'ਚ ਕੱਖ ਘੱਟ ਹੋਏ ਆ, ਗੁੱਲੀ ਡੰਡਾ ਅਤੇ ਹੋਰ ਕੱਖ ਘੱਟ ਹੋਏ ਆ, ਸਪਰੇਆਂ ਦਾ ਖਰਚਾ ਵੀ ਬਚਿਆ। ਸਪਰੇਆਂ ਦੇ ਨਾਲ ਹਵਾ ਦਾ ਪ੍ਰਦੂਸ਼ਣ ਖਰਾਬ ਹੁੰਦਾ, ਇਸ ਲਈ ਉਸ ਤੋਂ ਵੀ ਬਚਤ ਹੋਈ ਹੈ। ਕਰਚਿਆਂ ਨੂੰ, ਪਰਾਲੀ ਨੂੰ ਅੱਗ ਲਾਉਣ ਨਾਲ ਵੀ ਪ੍ਰਦੂਸ਼ਣ ਫੈਲਦਾ। ਪ੍ਰਦੂਸ਼ਣ ਫੈਲਾਉਣ ਲਈ ਭਾਵੇਂ ਇਕੱਲਾ ਕਿਸਾਨ ਨਹੀਂ ਜ਼ਿੰਮੇਵਾਰ, ਪਰ ਅਸੀਂ ਫੇਰ ਵੀ ਪ੍ਰਦੂਸ਼ਣ ਦੇ ਖਿਲਾਫ ਹਾਂ। ਅਸੀਂ ਸਵੱਛ ਹਵਾ ਚਾਹੁੰਦੇ ਹਾਂ, ਸਾਫ਼ ਹਵਾ ਹੋਣੀ ਚਾਹੀਦੀ ਹੈ। ਇਸ ਲਈ ਇਹ ਸਾਰੀਆਂ ਗੱਲਾਂ ਤੋਂ ਇਹ ਵਿਧੀ ਜਿਹੜੀ ਹੈ ਕਿਸਾਨ ਦੇ ਹੱਕ 'ਚ ਹੈ, ਕਿਸਾਨ ਨੂੰ ਇਹ ਅਪਣਾਉਣੀ ਚਾਹੀਦੀ ਹੈ। ਹੋਰ ਕਿਸਾਨ ਵੀ ਇਹਨੂੰ ਅਪਣਾਉਣਗੇ, ਅਸੀਂ ਵੀ ਇਹਨੂੰ ਅਪਣਾਵਾਂਗੇ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।